ਚਲੋ ਅੱਗੇ ਜਾਣਾ ਆਪਾਂ ਹੁਣ ਰਾਈਟ, ਕਿਉਂਕਿ ਟੀ ਪੁਆਇੰਟ ਇੱਥੇ ਵੀ ਠੀਕ ਹੈ ਰੋਡ ਇਧਰੋਂ ਠੀਕ ਹੈ। ਚਲੋ ਚਾੜ ਕੇ ਰੱਖਿਓ ਗੱਡੀ ਲੈਫਟ ਸਾਈਡ ਤੇ, ਬਸ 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 ਬਸ, ਬਹੁਤ ਇੰਨੀ ਸਿੱਧੀ ਕਰੋ, ਲੈਫਟ ਨੂੰ ਕਰੋ, ਬਸ ਸਹੀ ਹੈ, ਓਕੇ ਆ। ਚਲੋ ਹੁਣ ਇੱਥੋਂ ਗੱਡੀ ਆਪਾਂ ਕੱਟਣੀ ਆ ਲੈਫਟ। ਹੁਣ ਜਦੋਂ ਮੋੜ ਕੱਟਣਾ ਆ, ਗੱਡੀ ਅੱਗੇ ਨੂੰ ਨਾ ਜਾਵੇ, ਠੀਕ ਹੈ, ਆਪਣੀ ਸਾਈਡ ਤੋਂ ਹੀ ਕੱਟਣੀ ਆ, ਲੈਫਟ ਸਾਈਡ ਤੋਂ ਬਸ। ਨਾਲੇ ਆ ਸ਼ੀਸ਼ਾ ਦੇਖ ਲਓ ਲੈਫਟ ਪਿੱਛੇ ਕੋਈ ਆਉਂਦਾ ਤਾਂ ਨਹੀਂ, ਇਹ ਵੀ ਦੇਖ ਲਿਓ, ਹੋਰੇ ਵੀ ਦੇਖ ਕੇ। ਰੁਕ ਜਾਓ, ਸਟਾਪ ਕਰੋ ਗੱਡੀ। ਚਲੋ ਸਟੀਅਰਿੰਗ ਘੁਮਾਓ ਛੇਤੀ, ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ, ਠੀਕ ਹੈ, ਸਿੱਧੀ ਕਰੋ, ਕਿਉਂਕਿ ਸਟੀਅਰਿੰਗ ਘੁੰਮਣਾ ਚਾਹੀਦਾ ਆ। ਜੇ ਹੁਣ ਮੋੜ ਤੋਂ ਆਪਾਂ ਅੱਗੇ ਗੱਡੀ ਕਰ ਦਿੰਦੇ ਆ, ਫਿਰ ਰਾਈਟ ਸਾਈਡ ਤੇ ਗੱਡੀ ਚੱਲ ਜਾਣੀ ਆ, ਫਿਰ ਉਹ ਜਿਹੜਾ ਮੋੜ ਆਪਾਂ ਕੱਟਿਆ ਹੋਣਾ ਗਲਤ ਹੋ ਜਾਣਾ। ਜਿਹੜੀ ਆਪਣੀ ਲੈਫਟ ਸਾਈਡ ਹੈ ਉਹ ਛੱਡਣੀ ਨਹੀਂ ਆ।
ਇੱਥੇ ਵੀ ਛੋਟੀ ਤੇ ਵੀ ਭਾਜੀ ਕਲੱਚ ਘੁੱਟਣਾ।
ਹਾਂ ਦੱਬਣਾ ਦੱਬ ਲਓ। ਚਲੋ ਹੁਣ ਰੇਸ ਵਧਾ ਕੇ ਆਪਾਂ ਦੂਜਾ ਗੇਅਰ ਵੀ ਪਾਉਣਾ ਹੈ। ਚਲੋ ਚਲੋ ਸਿੱਧੇ ਜਾਣਾ ਹੁਣ, ਠੀਕ ਆ।
ਠੀਕ ਹੈ।
ਗਲੀਆਂ ਦਾ ਖਿਆਲ ਰੱਖਣਾ, ਕਿਉਂਕਿ ਕਈ ਵਾਰ ਮੂਹਰੇ ਇੱਦਾਂ ਆ ਜਾਂਦੇ ਹੁੰਦੇ ਆ, ਬਸ ਬ੍ਰੇਕ ਦਾ ਖਿਆਲ ਰੱਖਿਓ। ਜੇ ਕੋਈ ਰੋਂਗ ਹੀ ਆ ਗਿਆ ਮੂਹਰੇ, ਫਿਰ ਗੱਡੀ ਆਪਣੀ ਰੁਕਣੀ ਚਾਹੀਦੀ ਹੈ।
ਨਾਲ ਹੀ ਕਲੱਚ ਘੁੱਟ ਕੇ ਨਾਲ ਹੀ ਬ੍ਰੇਕ ਲਾ ਦੇਣਾ।
ਹਾਂ ਨਾਲੇ ਬ੍ਰੇਕ, ਕਿਉਂਕਿ ਫਿਰ ਨਾ ਬ੍ਰੇਕ ਲੱਗੀ ਫਿਰ ਅਗਲੇ ਦੇ ਵਿੱਚ ਵੱਜਣੀ ਹੈ।
ਹਾਂਜੀ।